ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਅੱਜ ਦੇ ਮੌਸਮ ਦੀ ਪਲੱਸ ਅਗਲੇ 5 ਦਿਨਾਂ ਦੇ ਮੌਸਮ ਦੀ, ਯਾਨੀ ਕਿ 27 ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੌਨਸੂਨ ਦੀਆਂ ਕਿਵੇਂ ਕੰਡੀਸ਼ਨਸ ਰਹਿਣਗੀਆਂ, ਮੀਂਹ ਮੌਨਸੂਨ ਦੇ ਕਿੰਨੇ ਲੱਗਣਗੇ ਆਉਂਦੇ ਦਿਨਾਂ ਦੇ ਵਿੱਚ, ਇਹ ਅਪਡੇਟ ਤੁਹਾਨੂੰ ਦਿਆਂਗੇ। ਸੋ ਅੱਜ ਚੜ੍ਹਦੀ ਸਵੇਰ ਪੰਜਾਬ ਦੇ ਵਿੱਚ ਬੱਦਲ ਦਾਖਲ ਹੋ ਚੁੱਕੇ ਨੇ ਕਾਲੀਆਂ ਘਟਾਵਾਂ ਦੇ ਨਾਲ। ਪਾਕਿਸਤਾਨ ਵਾਲੇ ਪਾਸੇ ਦੇਖ ਸਕਦੇ ਹਾਂ, ਬਹੁਤੇ ਖੇਤਰਾਂ ਦੇ ਵਿੱਚ ਮੀਂਹ ਦਰਜ ਹੋ ਰਹੇ ਨੇ ਅਤੇ ਇਹ ਜਿਹੜਾ ਹੁਣ ਤਗੜਾ ਜਿਹੜਾ ਬੱਦਲ ਬਣਿਆ ਹੋਇਆ, ਇਹ ਚੜ੍ਹਦੇ ਪੰਜਾਬ ਵੱਲ ਨੂੰ ਕੂਚ ਕਰ ਰਿਹਾ। ਮਾਝਾ ਖੇਤਰ ਹੋ ਗਿਆ, ਮਾਲਵਾ ਖੇਤਰ ਹੋ ਗਿਆ ਔਰ ਮਾਲਵੇ ਦੇ ਨਾਲ ਲੱਗਦੇ ਦੁਆਬੇ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਅੱਜ ਮੀਂਹ ਦੇ ਆਸਾਰ ਬਣ ਗਏ ਨੇ। ਜੇਕਰ ਆਪਾਂ ਜ਼ਿਲ੍ਹਾਵਾਰ ਤੁਹਾਨੂੰ ਦੱਸੀਏ ਤਾਂ ਗੁਰਦਾਸਪੁਰ ਜ਼ਿਲ੍ਹਾ ਹੋ ਗਿਆ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਮੋਗਾ ਜ਼ਿਲ੍ਹਾ, ਬਠਿੰਡਾ, ਫਰੀਦਕੋਟ, ਫਾਜ਼ਿਲਕਾ, ਅਬੋਹਰ, ਫਿਰੋਜ਼ਪੁਰ, ਸ਼੍ਰੀ ਮੁਕਤਸਰ ਸਾਹਿਬ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸਰਹੰਦ, ਖੰਨਾ, ਪੈਲ, ਸਮਰਾਲਾ, ਮਾਛੀਵਾੜਾ, ਡੇਰਾਬੱਸੀ, ਮੋਹਾਲੀ, ਰੋਪੜ, ਸ਼੍ਰੀ ਫਤਿਹਗੜ੍ਹ ਸਾਹਿਬ, ਰਾਜਪੁਰਾ ਹੋ ਗਿਆ। ਔਰ ਇੱਧਰ ਆ ਜਾਈਏ ਤਾਂ ਆਪਾਂ ਜਲੰਧਰ, ਕਪੂਰਥਲਾ, ਸ਼ਾਹਕੋਟ, ਨਕੋਦਰ, ਫਿਲੌਰ, ਫਗਵਾੜਾ ਅਤੇ ਇੱਧਰ ਆ ਜਾਈਏ ਆਪਾਂ ਚੰਡੀਗੜ੍ਹ, ਮੋਹਾਲੀ ਅਤੇ ਪੰਚਕੂਲਾ। ਇਹਨਾਂ ਸਾਰੇ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਹਲਕੇ, ਕਿਤੇ ਕਿਤੇ ਟੁੱਟਵੇਂ ਛਰਾਟੇ, ਕਿਤੇ ਨਾ ਕਿਤੇ ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਭਾਰੀ ਮੀਂਹ ਲੱਗ ਜਾਣ। ਜਿਹੜੇ ਦੁਆਬੇ ਦੇ ਖੇਤਰ ਨੇ, ਖਾਸ ਕਰ ਕਪੂਰਥਲਾ ਅਤੇ ਜਲੰਧਰ ਦੇ, ਉੱਥੇ ਹੋ ਸਕਦਾ ਕੁਛ ਖੇਤਰਾਂ ਦੇ ਵਿੱਚ ਭਾਰੀ ਮੀਂਹ ਲੱਗਣ। ਇੱਧਰ ਮੋਗੇ ਜ਼ਿਲ੍ਹੇ ਦੇ ਵਿੱਚ ਅੱਜ ਮੁੜ ਤੋਂ ਭਾਰੀ ਮੀਂਹ ਦੇ ਆਸਾਰ ਨੇ ਅਤੇ ਬਠਿੰਡੇ ਜ਼ਿਲ੍ਹੇ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਮੀਂਹ ਕਾਫੀ ਤੇਜ਼ ਹੋ ਸਕਦਾ ਅਤੇ ਇੱਧਰ ਲੁਧਿਆਣੇ ਦੇ ਖੇਤਰਾਂ ਦੇ ਵਿੱਚ ਵੀ ਕੁਛ ਖੇਤਰਾਂ ਦੇ ਵਿੱਚ ਤੇਜ਼ ਛਰਾਟਿਆਂ ਦੇ ਆਸਾਰ ਨੇ। ਆਉਂਦੇ ਜੇਕਰ ਦਿਨਾਂ ਦੀ ਗੱਲ ਕਰੀਏ ਜੀ, ਮੀਂਹ ਦੀਆਂ ਕਾਰਵਾਈਆਂ ਘਟਦੀਆਂ ਨਜ਼ਰ ਆਉਣਗੀਆਂ। ਕੱਲ੍ਹ ਵੀ ਹੋ ਸਕਦਾ ਮੀਂਹ ਦਰਜ ਹੋਣ 24 ਜੁਲਾਈ ਨੂੰ, 25 26 ਤਰੀਕ ਨੂੰ ਮੀਂਹ ਘਟ ਸਕਦੇ ਨੇ। ਉਸ ਤੋਂ ਬਾਅਦ ਮੁੜ ਤੋਂ 27 28 ਤਰੀਕ ਨੂੰ ਮੀਂਹਾਂ ਦੀ ਵੱਡੇ ਪੱਧਰ 'ਤੇ ਵਾਪਸੀ ਹੋ ਸਕਦੀ ਹੈ। ਜਿੰਨੇ ਮੀਂਹ ਹੁਣ ਲੱਗ ਰਹੇ ਨੇ, ਇਸ ਤੋਂ ਕਿਤੇ ਜ਼ਿਆਦਾ 27 28 ਤਰੀਕ ਨੂੰ ਲੱਗਣਗੇ, ਕਿਉਂਕਿ ਤਗੜਾ ਸਿਸਟਮ ਹੈ ਜਿਹੜਾ ਇੱਕ ਆ ਰਿਹਾ, ਜਿਹੜਾ ਕਿ 27 28 ਤਰੀਕ ਨੂੰ ਪ੍ਰਭਾਵਿਤ ਕਰ ਸਕਦਾ। ਸੋ ਜਿਹਦੇ ਸਦਕਾ ਆਉਂਦੇ ਦਿਨਾਂ ਦੇ ਵਿੱਚ ਵੱਡੇ ਪੱਧਰ 'ਤੇ ਮੀਂਹਾਂ ਦੀ ਜਿਹੜੀ ਵਾਪਸੀ ਹੈ ਉਹ ਹੋ ਸਕਦੀ ਹੈ। ਸਕਰੀਨ 'ਤੇ ਦੇਖ ਸਕਦੇ ਹਾਂ ਜੀ, ਹੈਵੀ ਰੇਨ ਦੇ ਅਲਰਟ ਅੱਜ ਜਾਰੀ ਕੀਤੇ ਗਏ ਨੇ। ਆਪਾਂ ਤਰੀਕ ਹੈਗੀ ਆ 23 ਜੁਲਾਈ ਦੀ, ਅੱਜ ਦੀ ਹੈ ਅਪਡੇਟ ਹੈ। ਅਗਲੇ 2-3 ਦਿਨ ਫਿਲਹਾਲ ਨੋ ਵਾਰਨਿੰਗ ਹੈ। ਉਸ ਤੋਂ ਬਾਅਦ 27, 28 ਅਤੇ 29 ਤਰੀਕ ਨੂੰ ਮੁੜ ਤੋਂ ਵੱਡੇ ਪੱਧਰ 'ਤੇ ਵਾਪਸੀ ਮੀਂਹਾਂ ਦੀ ਹੋ ਸਕਦੀ ਹੈ। ਐਲਾਨ ਇੱਥੇ ਮੌਸਮ ਵਿਭਾਗ ਵੱਲੋਂ ਕਰ ਦਿੱਤਾ ਗਿਆ ਜੀ। ਧੰਨਵਾਦ।